ਠੇਕੇਦਾਰ ਤੇ ਨਾਲ ਜਸ਼ਨ ਅਨੀਸ਼।
ਮਲੂਕ ਮਲੂਕ ਇਧਰਲੇ ਪਾਸੇ ਹੈ। ਹਾਂ, ਸੁਖ ਕੋਲੀਆ, ਕੋਲੀਆ ਗੱਡੀ ਦੇ ਲਾਗੇ ਆ, ਸੁਖ ਕੋਲੀਆ। ਹਾਂ, ਮੁਰਾਦ ਅਲੀ ਜੀ ਸ਼ਕਰਪੁਰੀਏ ਸ਼ਾਹ ਜੀ ਦੇ ਸਹੁਰਾ ਸਾਹਿਬ, ਇਹ ਵੀ ਉਚੇਚੇ ਤੌਰ ਤੇ ਜੇ ਐਂਡ ਕੇ ਤੋਂ ਆਏ ਨੇ। ਬਹੁਤ ਬਹੁਤ ਧੰਨਵਾਦ ਹੈ ਮੁਰਾਦ ਅਲੀ ਜੀ, ਬਹੁਤ ਬਹੁਤ ਧੰਨਵਾਦ ਕਰਦੇ ਆ। Fortuner Gaddi ਦੇ ਨਾਲ ਜਿਹੜਾ ਮਾਨ ਸਨਮਾਨ ਹੈ ਸ਼ਕਰਪੁਰੀਏ ਫਰਿਆਦ ਦਾ, ਸਾਡੇ ਜੈ ਔਜਲਾ ਜੀ ਮੁਠੱਡਾ ਪਿੰਡ ਹੈ ਜਿਨ੍ਹਾਂ ਦਾ, ਤੇ ਨਾਲ ਭੋਲਾ ਸੰਧੂ ਜੀ, ਅਵਤਾਰ ਸਿੰਘ ਜੀ ਢੇਸੀ ਸਾਹਿਬ, ਮਨਜੀਤ ਸਿੰਘ ਜੀ ਢੀਂਡਸਾ ਤੇ ਰਾਜਾ ਸੰਘਾ ਜੀ ਤਨੂਲੀ ਵਾਲੇ, ਔਰ ਵਿਸ਼ੇਸ਼ ਤੌਰ ਤੇ ਨਾਲ ਗੁਰਦੇਵ ਚਮਕੀਲਾ ਜੀ, ਸਤਨਾਮ ਪਵਾਰ ਬੁੱਧੂ ਜੀ ਜਿਨ੍ਹਾਂ ਨੂੰ ਆਖਿਆ ਜਾਂਦਾ ਖੇਡ ਕਬੱਡੀ ਦਾ ਨੌਜਵਾਨ ਸਟਾਰ ਹੈ, ਤੇ ਨਾਲ ਸਾਡੇ ਸਾਬੀ ਕੂਲਰ ਜੀ। ਔਰ ਉੱਥੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਧਰਮਾ ਸੋਤਾ ਜੀ ਉਹਨਾਂ ਦਾ, ਬਿੰਦਾ ਢੱਡਾ ਜੀ ਦਾ ਬਹੁਤ ਬਹੁਤ ਧੰਨਵਾਦ, ਤੇ ਸਾਰੇ ਜਿੰਨੇ ਵੀ ਇਹਨਾਂ ਦੇ ਨਾਲ ਸਤਿਕਾਰਯੋਗ ਸਾਥੀ ਨੇ, ਬਲਵੰਤ ਸਿੰਘ ਜੀ, ਨਾਲ ਜੱਸੀ ਸ਼ੇਰਗਿੱਲ ਜੀ ਤੇ ਲਾਡੀ ਜੀ। ਇਹ ਸਮੁੱਚੀ ਜਿੱਥੇ ਆਜ਼ਾਦ ਪੰਜਾਬ ਕੇਸਰੀ ਦੇ ਸਾਰੇ ਪ੍ਰਬੰਧਕਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਹਾਰਲੇ ਦੇ ਨਾਲ ਮਾਨ ਸਨਮਾਨ ਸ਼ਾਹ ਜੀ ਦਾ ਉਹ ਮੁਠੱਡਿਆਂ ਦੇ ਕੱਪ ਤੇ ਕੀਤਾ ਜਾਊਗਾ। ਅੱਜ ਫਰਿਆਦ ਦਾ ਜਿਹੜਾ ਮਾਨ ਸਨਮਾਨ ਹੈ ਉਹ Fortuner Gaddi ਦੇ ਨਾਲ ਕੀਤਾ ਜਾ ਰਿਹਾ ਇਸ ਸਮੇਂ ਇਹ ਮਾਨ ਸਨਮਾਨ। ਬਹੁਤ ਬਹੁਤ ਧੰਨਵਾਦ ਆਜ਼ਾਦ ਪੰਜਾਬ ਕੇਸਰੀ ਵਾਲੇ ਇਹਨਾਂ ਸਤਿਕਾਰਯੋਗ ਮਾਨਯੋਗ ਵੀਰਾਂ ਦਾ। ਅੱਜ ਮੁੰਡੇ ਮੁੰਡੇ ਦਾ ਬਰਥਡੇ ਵੀ ਹੈ, ਜਨਮ ਦਿਨ ਵੀ ਹੈ। ਕਹਿੰਦੇ ਜਨਮ ਦਿਨ ਕੀ ਹੁੰਦਾ? ਅਬਦੁਲ ਕਲਾਮ ਸਾਡੇ ਦੇਸ਼ ਦੇ ਰਾਸ਼ਟਰਪਤੀ ਰਹੇ ਨੇ, ਉਹਨਾਂ ਨੇ ਆਖਿਆ ਸੀਗਾ ਵੀ ਜਨਮ ਦਿਨ ਉਹ ਦਿਨ ਹੁੰਦਾ ਜਦੋਂ ਬੱਚਾ ਰੋਂਦਾ ਹੈ ਤੇ ਮਾਂ ਹੱਸਦੀ ਹੈ। ਉਸ ਤੋਂ ਬਾਅਦ ਉਸ ਬੱਚੇ ਦੀ ਜ਼ਿੰਦਗੀ ਦੇ ਵਿੱਚ ਕਦੇ ਉਹ ਦਿਨ ਨਹੀਂ ਆਉਂਦਾ ਵੀ ਬੱਚਾ ਰੋਇਆ ਹੋਵੇ ਤੇ ਮਾਂ ਹੱਸੀ ਹੋਵੇ, ਪਰ ਜਦੋਂ ਜਨਮ ਹੁੰਦਾ ਉਦੋਂ ਮਾਂ ਹੱਸਦੀ ਹੈ ਵੀ ਰੱਬ ਨੇ ਮੈਨੂੰ ਪੁੱਤਰ ਦੀ ਦਾਤ ਬਖਸ਼ੀ ਹੈ। ਅੱਜ ਫਰਿਆਦ ਦਾ ਜਨਮ ਦਿਨ ਵੀ ਹੈ, ਸੋ ਮਾਨ ਸਨਮਾਨ Fortuner Gaddi ਦੇ ਨਾਲ। ਲਾ ਤਾੜੀਆਂ ਮਾਰਦੇ ਨੇ ਇੱਕ ਵਾਰੀ ਜ਼ੋਰਦਾਰ।